ਤਾਂ ਅਸੀਂ ਜਿਹੜਾ ਕੱਲ੍ਹ ਕੀ ਆ, ਰਾਜਾਂ ਦਾ ਪੁਨਰਗਠਨ ਕੀਤਾ ਕਿ ਜਿਵੇਂ ਪਹਿਲਾਂ ਜਦੋਂ ਭਾਰਤ ਆਜ਼ਾਦ ਹੁੰਦਾ ਹੈ ਤੇ ਇੱਥੇ ਕੀ ਸੀ? ਪ੍ਰਿੰਸਲੀ ਸਟੇਟ ਸੀਗੇ, ਦੇਸੀ ਰਿਆਸਤਾਂ ਸੀਗੀਆਂ। ਕਿੰਨੀਆਂ? ਪੰਜ ਸੌ ਬਾਹਠ ਜਾਂ ਪੰਜ ਸੌ ਪੈਂਹਠ ਦੇ ਲਗਭਗ ਜਿਹੜੀਆਂ ਸੀਗੀਆਂ ਰਿਆਸਤਾਂ ਸੀਗੀਆਂ। ਔਰ ਉਹਨਾਂ ਨੂੰ ਜਿਹੜਾ ਸਰਦਾਰ ਵੱਲਭ ਭਾਈ ਪਟੇਲ ਜੀ ਨੇ ਜਿਹੜਾ ਸੀਗਾ ਆਪਣੇ ਜਿਹੜਾ ਵਾ ਹਰੇਕ ਤਰੀਕੇ ਦੇ ਨਾਲ ਜਿਹੜਾ ਵਾ ਉਸ ਨੂੰ ਸੰਗਠਿਤ ਕੀਤਾ ਔਰ ਭਾਰਤ ਨੂੰ ਅਖੰਡ ਭਾਰਤ ਬਣਾਇਆ। ਉਸ ਤੋਂ ਬਾਅਦ ਜਿਹੜਾ ਵਾ ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਜਿਹੜਾ ਪੁਨਰਗਠਨ ਦਾ ਐਕਟ ਆਉਂਦਾ ਹੈ, ਠੀਕ ਹੈ ਨਾ? ਔਰ ਉਸ ਵਿੱਚ ਕੀ ਕਿਹਾ ਗਿਆ ਕਿ ਭਾਸ਼ਾ ਦੇ ਆਧਾਰ ਤੇ ਕੀ ਹੈ, ਕਿਸੇ ਵੀ ਦੇਸ਼, ਕਿਸੇ ਵੀ ਰਾਜ ਨੂੰ ਜਿਹੜਾ ਵਾ ਉਹ ਨਹੀਂ ਜਿਹੜਾ ਵਾ ਕੀਤਾ ਜਾ ਸਕਦਾ, ਕਿ ਭਾਸ਼ਾ ਦੇ ਆਧਾਰ ਤੇ ਨਹੀਂ ਵੰਡ ਹੋਣੀ ਚਾਹੀਦੀ ਕਿਸੇ ਵੀ ਰਾਜ ਦੀ, ਜਾਂ ਤਾਂ ਪ੍ਰਸ਼ਾਸਨਿਕ ਖੇਤਰ ਦੇ ਤੌਰ ਤੇ ਹੋਵੇਗੀ ਜਾਂ ਫਿਰ ਭੂਗੋਲਿਕ। ਓਕੇ, ਤੇ ਇਵੇਂ ਕਿ ਗਏ, ਲੇਕਿਨ ਨਹੀਂ ਕਹਿੰਦੇ ਪਹਿਲੀ ਜਿਹੜਾ ਹੈ ਪਹਿਲਾ ਸਟੇਟ ਕਿਹੜਾ? ਆਂਧਰਾ ਪ੍ਰਦੇਸ਼ ਦੀ ਮੰਗ ਕੀਤੀ ਗਈ। ਉੱਥੋਂ ਦੇ ਜਿਹੜਾ ਸੀ ਇੱਕ ਰਾਮਲੂ ਵਿਅਕਤੀ ਸੀ, ਉੱਥੇ ਭੁੱਖ ਹੜਤਾਲ ਹੋ ਚੁੱਕੀ ਸੀਗੀ ਕਿ ਤੇਲਗੂ ਭਾਸ਼ਾ ਦਾ ਦੇ ਕਾਰਨ ਕਰਕੇ ਕਿ ਤੇਲਗੂ ਭਾਸ਼ਾ ਵਾਲੇ ਖੇਤਰ ਨੂੰ ਅਲੱਗ ਕੀਤਾ ਜਾਏ, ਤਾਂ ਫਿਰ ਆਂਧਰਾ ਪ੍ਰਦੇਸ਼ ਜਿਹੜਾ ਹੈ ਸਟੇਟ ਬਣਦਾ ਹੈ, ਠੀਕ ਹੈ। ਚੌਦਵੇਂ ਨੰਬਰ ਵਾਲਾ ਸਟੇਟ ਬਣਿਆ ਕਿਹੜਾ? ਕਿਹੜਾ ਬਣਦਾ ਹੈ? ਆਂਧਰਾ ਪ੍ਰਦੇਸ਼। ਤਾਂ ਕਦੋਂ ਬਣਿਆ? ਤਾਂ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ ਜਿਹੜਾ ਹੈ ਉਹ ਸਟੇਟ ਬਣਦਾ ਹੈ, ਹਨਾ? ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ, ਇੱਕ ਅਕਤੂਬਰ ਉੱਨੀ ਸੌ ਤਰਵੰਜਾ ਈਸਵੀ ਦੇ ਵਿੱਚ ਚੌਦਾਂ ਨੰਬਰ ਦਾ ਸਟੇਟ ਬਣਦਾ ਹੈ। ਇਹ ਆਪਾਂ ਸਾਰਾ ਕੁਝ ਕੱਲ੍ਹ ਕੀਤਾ, ਠੀਕ ਹੈ। ਅਠਾਈ ਜਿਹੜੇ ਆ ਸਾਡੇ ਰਾਜ ਬਣਦੇ ਨੇ, ਅਠਾਈ ਰਾਜ ਟੋਟਲ ਹੋ ਗਏ। ਹੁਣ ਅਸੀਂ ਅੱਜ ਗੱਲ ਕਰਨੀ ਹੈ ਕੇਂਦਰ ਸ਼ਾਸਿਤ ਪ੍ਰਦੇਸ਼, ਕਿ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦਾ ਕਿਵੇਂ ਪੁਨਰਗਠਨ ਹੁੰਦਾ ਹੈ। ਔਰ ਜਿਵੇਂ ਕਿ ਇਹਨਾਂ ਦੇ ਵਿੱਚ ਸੇਮ ਉਹੀ ਲੱਗਦਾ ਹੈ ਜੋ ਮਤਲਬ ਕਿ ਜੋ ਕੀ ਕਹਿੰਦੇ ਹੁੰਦੇ ਆ, ਭਾਗ ਪਹਿਲੇ ਦੇ ਵਿੱਚ ਜਿਹੜਾ ਇਹ ਸਭ ਕੁਝ ਹੁੰਦਾ ਹੈ। ਸੰਵਿਧਾਨ ਦਾ ਜੋ ਭਾਗ ਪਹਿਲਾ ਹੈ ਆਰਟੀਕਲ, ਉਹਦੇ ਵਿੱਚ ਇੱਕ ਤੋਂ ਲੈ ਕੇ ਚਾਰ ਦੇ ਵਿੱਚ ਜਿਹੜਾ ਹੈ ਕਿਸੇ ਵੀ ਖੇਤਰ ਜਾਂ ਫਿਰ ਕਿਸੇ ਰਾਜ ਦਾ ਜਿਹੜਾ ਨਾਮ ਬਦਲਿਆ ਜਾ ਸਕਦਾ, ਖੇਤਰ ਜਿਹੜਾ ਹੈ ਬਣਾਇਆ ਜਾ ਸਕਦਾ ਅਲੱਗ ਜਿਸ ਤੇ ਉਹ ਵਾਲੇ ਸਾਰਾ ਕੁਝ। ਓਕੇ, ਤਾਂ ਇਸ ਦੇ ਵਿੱਚ ਕੀ ਹੁੰਦਾ ਹੈ ਕਿ ਹੁਣ ਕੇਂਦਰ ਸ਼ਾਸਿਤ ਪ੍ਰਦੇਸ਼ ਕਰਾਂਗੇ, ਯੂਟੀ ਆਪਾਂ ਕੱਲ੍ਹ ਕਰ ਲਿਆ ਸੀ, ਸਟੇਟ ਕਰ ਲਏ ਸੀ। ਤਾਂ ਕਿਹੜੇ ਸੀਗੇ ਉੱਨੀ ਸੌ ਛਪੰਜਾ ਵਾਲੇ? ਆਪਾਂ ਪਹਿਲਾਂ ਕਰਦੇ ਕਿ ਉੱਨੀ ਸੌ ਛਪੰਜਾ ਦੇ ਵਿੱਚ, ਉੱਨੀ ਸੌ ਛਪੰਜਾ ਈਸਵੀ ਦੇ ਵਿੱਚ ਕਿੰਨੇ ਜਿਹੜੇ ਸੀ ਆਪਾਂ ਕੱਲ੍ਹ ਕੀਤੇ ਸੀ? ਛੇ ਜਿਹੜੀਆਂ ਨੇ ਉਹ ਕੇਂਦਰ ਸ਼ਾਸਿਤ ਪ੍ਰਦੇਸ਼ ਨੇ। ਕਿੰਨੇ ਨੇ? ਛੇ ਕੇਂਦਰ ਸ਼ਾਸਿਤ ਪ੍ਰਦੇਸ਼ ਸੀਗੇ। ਪਹਿਲਾਂ ਜੇਕਰ ਅਸੀਂ ਗੱਲ ਕਰੀਏ ਦਿੱਲੀ, ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼, ਤੀਸਰਾ ਮਨੀਪੁਰ, ਉਸ ਤੋਂ ਬਾਅਦ ਚੌਥਾ ਤ੍ਰਿਪੁਰਾ, ਅੰਡੇਮਾਨ ਨਿਕੋਬਾਰ ਟਾਪੂ, ਅੰਡੇਮਾਨ ਨਿਕੋਬਾਰ ਟਾਪੂ, ਦੀਪ ਸਮੂਹ, ਠੀਕ ਹੈ, ਦੀਪ ਸਮੂਹ।
ਔਰ ਛੇਵਾਂ ਕਿਹੜਾ ਸੀ? ਲਕਸ਼ਦੀਪ, ਲਕਸ਼ਦੀਪ। ਤਾਂ ਇਹ ਜਿਹੜੇ ਸੀਗੇ ਉੱਨੀ ਸੌ ਛਪੰਜਾ ਦੇ ਦੌਰਾਨ ਜਿਹੜੇ ਸੀਗੇ ਸਾਡੀ ਯੂਟੀ ਸਨ, ਠੀਕ ਹੈ? ਸਾਡੀਆਂ ਕੀ ਸਨ? ਯੂਟੀ ਸਨ। ਤੇ ਇਹ ਜਿਹੜੀਆਂ ਸੀਗੀਆਂ ਛੇ ਯੂਟੀ ਸਨ ਉੱਨੀ ਸੌ ਛਪੰਜਾ ਈਸਵੀ। ਹੁਣ ਜਿਹੜੀਆਂ ਅਸੀਂ ਗੱਲ ਕਰੀਏ ਤਾਂ ਹੁਣ ਸਾਡੇ ਕੋਲ ਕਿੰਨੀਆਂ ਯੂਟੀਜ਼ ਨੇ? ਹੁਣ ਟੋਟਲ ਸਾਡੇ ਕੋਲ ਵਰਤਮਾਨ ਦੇ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜੇ ਉਹ ਕਿੰਨੇ ਨੇ? ਤਾਂ ਅੱਠ। ਕਿਸੇ ਟਾਈਮ ਨੌ ਵੀ ਰਹੇ, ਛੇ ਵੀ ਰਹੇ, ਪੰਜ ਵੀ, ਸੌਰੀ, ਛੇ ਤੋਂ ਬਾਅਦ ਉੱਪਰ ਹੀ ਰਹੇ, ਛੇ, ਸੱਤ, ਅੱਠ, ਠੀਕ ਹੈ, ਨੌ ਵੀ ਰਹੇ, ਛੇ, ਸੱਤ, ਸੱਤ ਵੀ ਯੂਟੀਜ਼ ਰਹੀਆਂ। ਤੇ ਇਹ ਅਲੱਗ-ਅਲੱਗ ਸਮੇਂ ਤੇ ਅਲੱਗ-ਅਲੱਗ ਜਿਹੜੀਆਂ ਯੂਟੀਆਂ ਰਹੀਆਂ। ਹੁਣ ਜਿਹੜਾ ਵਰਤਮਾਨ ਸਮੇਂ ਵਿੱਚ ਸਾਡੇ ਕੋਲ ਕਿੰਨੀਆਂ ਯੂਟੀਜ਼ ਨੇ? ਅੱਠ ਯੂਟੀਜ਼ ਨੇ, ਠੀਕ ਹੈ। ਹੁਣ ਇਹਦੇ ਜਿਹੜੀਆਂ ਸੀਗੀਆਂ, ਜੇਕਰ ਅਸੀਂ ਦੋ ਹਜ਼ਾਰ ਉੱਨੀ ਦੀ ਗੱਲ ਕਰੀਏ ਤਾਂ ਉਸ ਸਮੇਂ ਇਹ ਨੌ ਵੀ ਸਨ। ਹੁਣ ਕਿਵੇਂ ਕਿਵੇਂ ਸਨ ਉਹ ਆਪਾਂ ਕਰਦੇ ਹਾਂ, ਠੀਕ ਹੈ। ਤੇ ਯੂਟੀ ਉੱਨੀ ਸੌ ਛਪੰਜਾ ਵਿੱਚ ਇਹ ਵਾਲੀਆਂ ਛੇ ਸਨ। ਹੁਣ ਇਹਨਾਂ ਦੇ ਵਿੱਚ ਦੇਖੋ, ਹਿਮਾਚਲ ਪ੍ਰਦੇਸ਼, ਮਨੀਪੁਰ ਤੇ ਤ੍ਰਿਪੁਰਾ, ਇਹ ਕੀ ਬਣ ਗਏ? ਰਾਜ ਬਣ ਗਏ, ਸਟੇਟ ਬਣ ਗਏ। ਤੇ ਕਿੰਨੀਆਂ ਬਚੀਆਂ? ਇੱਕ, ਦੋ ਤੇ ਤਿੰਨ। ਤਿੰਨ ਸਾਡੇ ਕੋਲ ਸਿਰਫ ਯੂਟੀਜ਼ ਬਚੀਆਂ, ਤਿੰਨ ਹੀ ਕੇਂਦਰ ਸ਼ਾਸਿਤ ਪ੍ਰਦੇਸ਼ ਬਚੇ। ਤਾਂ ਬਾਕੀ ਜਿਹੜੇ ਜਿਹੜੇ ਨੇ ਉਹ ਕਿੰਨੇ? ਤਿੰਨ, ਚਾਰ ਹੋਰ ਕਿੱਥੋਂ ਆਈਆਂ ਯੂਟੀਆਂ, ਕਿਹੜੀ ਕਿਹੜੀ ਬਣੀ, ਤਾਂ ਉਹ ਆਪਾਂ ਗੱਲ ਕਰਦੇ ਹਾਂ। ਹੁਣ ਕੀ ਸੀਗਾ ਕਿ ਇੱਥੇ ਜਿਹੜਾ ਵਾ ਉੱਨੀ ਸੌ ਇਕਾਹਠ ਈਸਵੀ ਦੇ ਵਿੱਚ ਜਿਹੜੀ ਆ ਉੱਨੀ ਸੌ ਉੱਨੀ ਸੌ ਇਕਾਹਠ ਈਸਵੀ ਦੇ ਵਿੱਚ ਸੰਵਿਧਾਨਿਕ ਸੋਧ ਹੁੰਦੀ ਹੈ। ਕਿਹੜੀ ਹੋਈ? ਦਸਵੀਂ ਸੰਵਿਧਾਨਿਕ ਸੋਧ ਹੁੰਦੀ ਹੈ ਉੱਨੀ ਸੌ ਇਕਾਹਠ ਵਿੱਚ। ਕਿਹੜੀ? ਦਸਵੀਂ ਸੰਵਿਧਾਨਿਕ ਸੋਧ, ਸੰਵਿਧਾਨਿਕ ਸੋਧ ਹੁੰਦੀ ਹੈ। ਔਰ ਜਿਸ ਦੇ ਵਿੱਚ ਜਿਹੜਾ ਹੈ ਕਿਸ ਨੂੰ ਸੋਧ ਦੁਆਰਾ ਦਾਦਰਾ ਤੇ ਨਗਰ ਹਵੇਲੀ ਨੂੰ, ਕਿਸ ਨੂੰ? ਦਾਦਰਾ ਤੇ ਨਗਰ ਹਵੇਲੀ ਨੂੰ ਜਿਹੜਾ ਹੈ ਯੂਟੀ ਬਣਾਇਆ ਗਿਆ। ਦਾਦਰਾ ਨਗਰ ਹਵੇਲੀ ਹਵੇਲੀ ਜਿਹੜੀਆਂ ਨੇ ਇਹ ਯੂਟੀ ਬਣੀ, ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਬਣਦਾ ਹੈ। ਕਦੋਂ? ਉੱਨੀ ਸੌ ਇਕਾਹਠ ਈਸਵੀ ਦੇ ਵਿੱਚ। ਕਦੋਂ ਬਣਿਆ? ਉੱਨੀ ਸੌ ਇਕਾਹਠ ਈਸਵੀ ਦੇ ਵਿੱਚ ਦਾਦਰਾ ਤੇ ਨਗਰ ਹਵੇਲੀ ਜਿਹੜਾ ਇਹ ਯੂਟੀ ਬਣਦੀ ਹੈ, ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਉਸ ਤੋਂ ਬਾਅਦ ਅਗਲੇ ਸਾਲ ਹੀ ਉੱਨੀ ਸੌ ਬਾਹਠ ਈਸਵੀ ਦੇ ਵਿੱਚ, ਉੱਨੀ ਸੌ ਬਾਹਠ ਈਸਵੀ ਦੇ ਵਿੱਚ ਜਿਹੜਾ ਹੈ ਅਗਲੀ ਸੰਵਿਧਾਨਿਕ ਸੋਧ ਹੁੰਦੀ ਹੈ। ਤਾਂ ਅਗਲੀ ਜਿਹੜੀ ਕਿਹੜੀ? ਚੌਦ੍ਹਵੀਂ ਸੰਵਿਧਾਨਿਕ ਸੋਧ ਦੇ ਅਨੁਸਾਰ, ਚੌਦ੍ਹਵੀਂ ਜਿਹੜਾ ਵਾ ਸੰਵਿਧਾਨਿਕ ਸੋਧ ਦੇ ਅਨੁਸਾਰ ਜਿਹੜਾ ਹੈ ਕੀ ਹੁੰਦਾ ਹੈ, ਕਿਸ ਜਿਹੜਾ ਹੈ ਸੰਵਿਧਾਨਿਕ ਸੋਧ ਦੇ ਅਨੁਸਾਰ ਕਿਹੜੀ ਯੂਟੀ ਬਣਦੀ ਹੈ? ਪਾਂਡੂਚੇਰੀ ਚ। ਕਿਹੜੀ ਯੂਟੀ ਬਣੀ? ਪਾਂਡੀਚੇਰੀ।
ਹੁਣ ਪਾਂਡੀਚੇਰੀ ਜਿਹੜੀ ਹੈ ਇਹ ਕਿਵੇਂ ਬਣਦੀ ਹੈ? ਉੱਨੀ ਸੌ ਇਕਾਹਠ ਈਸਵੀ ਦੇ ਵਿੱਚ ਕੀ ਹੁੰਦਾ ਹੈ ਕਿ ਇੱਥੇ ਜਿਹੜਾ ਹੈ ਇੱਕ ਮਿਸ਼ਨ ਚਲਾਇਆ ਜਾਂਦਾ ਹੈ। ਕਿਹਨਾਂ ਦੁਆਰਾ? ਠੀਕ ਹੈ, ਭਾਰਤੀਆਂ ਦੁਆਰਾ। ਔਰ ਇੱਥੇ ਕਿਸ ਦਾ ਰਾਜ ਸੀਗਾ? ਪੁਰਤਗਾਲੀਆਂ ਦੀਆਂ ਬਸਤੀਆਂ ਹੱਲੇ ਵੀ ਸਥਾਪਿਤ ਸੀਗੀਆਂ। ਕਿੱਥੇ? ਪੌਂਡੂਚੇਰੀ ਦੇ ਵਿੱਚ। ਲੇਕਿਨ ਜਿਹੜਾ ਸੀਗਾ ਹੱਲੇ ਭਾਰਤ ਦੇ, ਦੇਖੋ ਜਦੋਂ ਭਾਰਤ ਆਜ਼ਾਦ ਹੋਇਆ ਤਾਂ ਉਦੋਂ ਇਹ ਜਿਹੜੀ ਸੀ ਨਹੀਂ ਸੀ ਆਜ਼ਾਦ ਹੋਇਆ, ਜਿਸ ਕਾਰਨ ਕਰਕੇ ਬਾਅਦ ਵਿੱਚ ਆਜ਼ਾਦ ਹੁੰਦਾ ਹੈ। ਔਰ ਫਿਰ ਇੱਥੇ ਜਿਹੜਾ ਇੱਕ ਮਿਸ਼ਨ ਚਲਾਇਆ ਜਾਂਦਾ ਹੈ ਔਰ ਇਸ ਨੂੰ ਜਿਹੜਾ ਫਿਰ ਚੌਦ੍ਹਵੀਂ ਸੰਵਿਧਾਨਿਕ ਸੋਧ ਕਰਕੇ ਜਿਹੜਾ ਹੈ ਪੌਂਡੂਚੇਰੀ ਨੂੰ ਉੱਨੀ ਸੌ ਬਾਹਠ ਈਸਵੀ ਦੇ ਵਿੱਚ ਜਿਹੜਾ ਇੱਕ ਨਵੀਂ ਯੂਟੀ ਬਣਾ ਦਿੱਤਾ ਗਿਆ। ਦੇਖੋ, ਦਿੱਲੀ, ਅੰਡੇਮਾਨ ਨਿਕੋਬਾਰ ਤੇ ਲਕਸ਼ਦੀਪ ਤਿੰਨ, ਚੌਥੀ ਜਿਹੜੀ ਆ ਉਹ ਕਿਹੜੀ ਹੋ ਗਈ? ਦਾਦਰਾ ਤੇ ਨਗਰ ਹਵੇਲੀ। ਔਰ ਜਿਹੜੀ ਆ ਪੰਜਵੀਂ ਕਿਹੜੀ ਹੋ ਗਈ ਸਾਡੇ ਕੋਲ? ਪਾਂਡੀਚੇਰੀ। ਠੀਕ ਹੈ, ਓਕੇ। ਤਾਂ ਇਹ ਜਿਹੜੀ ਹੈ ਚੌਥੀ ਹੋ ਗਈ, ਇਹ ਪੰਜਵੇਂ ਨੰਬਰ ਵਾਲੀ ਹੋ ਗਈ। ਓਕੇ, ਅੱਗੇ ਤਾਂ ਅੱਗੇ ਜਿਹੜਾ ਹੈ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ, ਉੱਨੀ ਸੌ ਛਿਆਹਠ ਈਸਵੀ ਦੇ ਵਿੱਚ ਕੀ ਹੁੰਦਾ ਹੈ? ਫਿਰ ਜਿਹੜਾ ਇੱਕ ਐਕਟ ਆਉਂਦਾ ਹੈ, ਠੀਕ ਹੈ, ਇਸ ਐਕਟ ਇਸ ਮਤਲਬ ਕਿ ਇਸ ਦੇ ਅਨੁਸਾਰ ਜਿਹੜਾ ਹੈ ਚੰਡੀਗੜ੍ਹ ਨੂੰ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ ਕੀ ਹੁੰਦਾ ਹੈ? ਪੰਜਾਬ ਨੂੰ ਪੰਜਾਬ ਰਾਜ ਕੱਢ ਦਿੱਤਾ ਜਾਂਦਾ ਇੱਕ ਨਵੰਬਰ ਉੱਨੀ ਸੌ ਛਿਆਹਠ ਈਸਵੀ ਦੇ ਵਿੱਚ। ਕਿਸ ਨੂੰ? ਪੰਜਾਬ ਦੇ ਵਿੱਚੋਂ ਹਰਿਆਣਾ ਰਾਜ ਨੂੰ ਅਲੱਗ ਕੀਤਾ ਗਿਆ ਔਰ ਉਦੋਂ ਹੀ ਇੱਕ ਯੂਟੀ ਬਣਾ ਦਿੱਤੀ ਗਈ। ਉਹਦੇ ਵਿੱਚੋਂ ਜਿਹੜਾ ਕੇਂਦਰ ਸ਼ਾਸਿਤ ਯਾਨੀ ਕਿ ਚੰਡੀਗੜ੍ਹ ਨੂੰ ਵੀ ਅਲੱਗ ਕਰਕੇ ਇੱਕ ਜਿਹੜਾ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜਾ ਉਹ ਬਣਾ ਦਿੱਤਾ ਜਾਂਦਾ ਹੈ। ਕਦੋਂ? ਉੱਨੀ ਸੌ ਛਿਆਹਠ ਈਸਵੀ ਤੇ। ਤੇ ਕਿਸ ਨੂੰ ਜਿਹੜਾ ਵਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਇਆ ਗਿਆ? ਤਾਂ ਕਿਸ ਨੂੰ ਬਣਾਇਆ ਗਿਆ? ਚੰਡੀਗੜ੍ਹ ਨੂੰ। ਠੀਕ ਹੈ, ਕਿਸ ਨੂੰ ਬਣਾਇਆ ਗਿਆ? ਚੰਡੀਗੜ੍ਹ ਗੜ੍ਹ ਨੂੰ ਜਿਹੜਾ ਹੈ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜਾ ਉਹ ਬਣਾਇਆ ਜਾਂਦਾ। ਔਰ ਇਹ ਛੇਵਾਂ ਛੇਵੀਂ ਜਿਹੜੀ ਹੈ ਸਾਡੇ ਕੋਲ ਕੀ ਬਣ ਜਾਂਦਾ ਹੈ? ਕੇਂਦਰ ਸ਼ਾਸਿਤ ਬਣ ਜਾਂਦਾ। ਛੇਵਾਂ ਸਾਡੇ ਕੋਲ ਕੇਂਦਰ ਸ਼ਾਸਿਤ ਪ੍ਰਦੇਸ਼ ਬਣ ਗਿਆ। ਉਸ ਤੋਂ ਬਾਅਦ ਆ ਉੱਨੀ ਸੌ ਸਤਾਸੀ ਈਸਵੀ ਦੇ ਵਿੱਚ, ਕਦੋਂ? ਉੱਨੀ ਸੌ ਸਤਾਸੀ ਈਸਵੀ ਦੇ ਵਿੱਚ, ਉੱਨੀ ਸੌ ਸਤਾਸੀ ਈਸਵੀ ਦੇ ਵਿੱਚ ਕੀ ਹੁੰਦਾ ਹੈ? ਤਾਂ ਇਸ ਸਮੇਂ ਜਿਹੜਾ ਹੈ ਦਮਨ ਤੇ ਦਿਊ, ਦਮਨ ਤੇ ਦਿਊ ਨੂੰ ਜਿਹੜਾ ਹੈ, ਦਮਨ ਤੇ ਦਿਊ ਨੂੰ ਜਿਹੜਾ ਹੈ ਕੀ ਬਣਾ ਦਿੱਤਾ ਗਿਆ? ਕੇਂਦਰ ਸ਼ਾਸਿਤ ਪ੍ਰਦੇਸ਼ ਬਣਾ ਦਿੱਤਾ ਗਿਆ ਔਰ ਇਹ ਸੱਤਵੇਂ ਨੰਬਰ ਦਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਉਸ ਤੋਂ ਬਾਅਦ ਜਿਹੜਾ ਹੈ ਨੈਕਸਟ ਜਿਹੜਾ ਹੈ ਇਕੱਤੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ, ਠੀਕ ਹੈ, ਇਕੱਤੀ ਅਕਤੂਬਰ ਦੋ ਹਜ਼ਾਰ ਉੱਨੀ ਨੂੰ ਜਿਹੜਾ ਹੈ ਇਕੱਤੀ ਅਕਤੂਬਰ ਅਕਤੂਬਰ ਦੋ ਹਜ਼ਾਰ ਉੱਨੀ ਈਸਵੀ ਦੇ ਵਿੱਚ ਉੱਨੀ ਵਿੱਚ ਕਿਸ ਨੂੰ? ਜੰਮੂ ਕਸ਼ਮੀਰ ਤੇ ਲਦਾਖ, ਜੰਮੂ ਕਸ਼ਮੀਰ ਤੇ ਜੰਮੂ ਕਸ਼ਮੀਰ ਇੱਕ ਅਲੱਗ ਯੂਟੀ ਬਣਦੀ ਔਰ ਲਦਾਖ ਲਦਾਖ ਇੱਕ ਅਲੱਗ ਯੂਟੀ ਬਣੀ। ਤੇ ਇਸ ਹਿਸਾਬ ਦੇ ਨਾਲ ਤਾਂ ਨੌ ਹੋ ਗਏ। ਦੇਖੋ ਹੁਣ ਕੀ ਹੁੰਦਾ ਹੈ, ਅੱਠ ਹੈ ਨਾ, ਪਰ ਇਹ ਤਾਂ ਦੋਨੋਂ ਹੀ ਅਲੱਗ-ਅਲੱਗ ਨੇ, ਠੀਕ ਹੈ। ਤੇ ਇਸ ਨੂੰ ਪਹਿਲਾਂ ਜਿਹੜਾ ਜੰਮੂ ਕਸ਼ਮੀਰ ਨੂੰ ਪਹਿਲਾਂ ਜਿਹੜਾ ਸੀਗਾ ਉਹ ਇੱਕ ਕਿਸ ਸਟੇਟ ਦਾ ਦਰਜਾ ਦਿੱਤਾ ਗਿਆ ਸੀ? ਕਿਸ ਦਾ? ਸਟੇਟ ਦਾ, ਰਾਜ ਦਾ ਦਰਜਾ ਦਿੱਤਾ ਗਿਆ ਸੀ। ਜਦੋਂ ਇਸ ਤੋਂ ਤਿੰਨ ਸੌ ਸੱਤਰ ਧਾਰਾ ਜਿਹੜੀ ਸੀ ਹਟਾਈ ਗਈ, ਤਿੰਨ ਸੌ ਸੱਤਰ ਧਾਰਾ ਹਟਾਈ ਗਈ, ਤਾਂ ਇਸ ਨੂੰ ਜਿਹੜਾ ਸੀ ਇੱਕ ਸਟੇਟ ਦਾ ਜਿਹੜਾ ਸੀਗਾ ਦਰਜਾ ਦਿੱਤਾ ਗਿਆ। ਪਰ ਬਾਅਦ ਵਿੱਚ ਜਿਹੜਾ ਇਸ ਨੂੰ ਬਦਲ ਦਿੱਤਾ ਗਿਆ ਔਰ ਜਿਹੜਾ ਇਸ ਨੂੰ ਕੀ ਕਰ ਦਿੱਤਾ ਗਿਆ? ਯੂਟੀ ਬਣਾਤਾ ਗਿਆ। ਫਿਰ ਸਟੇਟ ਤੋਂ ਕੀ ਬਣਾਤਾ ਗਿਆ? ਕੇਂਦਰ ਸ਼ਾਸਿਤ ਪ੍ਰਦੇਸ਼ ਬਣਾਤਾ ਜਾਂਦਾ। ਕਿਸ ਨੂੰ? ਜੰਮੂ ਕਸ਼ਮੀਰ ਨੂੰ। ਔਰ ਇਹ ਜਿਹੜਾ ਹੈ ਅੱਠਵੇਂ ਨੰਬਰ ਦੇ ਜਿਹੜਾ ਹੈ ਸਾਡੇ ਕੋਲ ਹੋ ਗਈ ਔਰ ਲਦਾਖ ਵੀ ਬਣ ਜਾਂਦਾ ਹੈ, ਠੀਕ ਹੈ। ਜਦੋਂ ਇਹ ਯੂਟੀ ਸੀਗੀ ਤਾਂ ਲਦਾਖ ਨੂੰ ਵੀ ਜਿਹੜਾ ਕੇਂਦਰ ਸ਼ਾਸਿਤ, ਜੰਮੂ ਕਸ਼ਮੀਰ ਚ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ ਤਾਂ ਲਦਾਖ ਵੀ ਕੇਂਦਰ ਸ਼ਾਸਿਤ ਪ੍ਰਦੇਸ਼ ਬਣਿਆ। ਤੇ ਐਵੇਂ ਕਰਕੇ ਸਾਡੇ ਕੋਲ ਜਿਹੜੇ ਆ ਨੌ ਬਣ ਜਾਂਦੇ ਆ। ਪਰ ਬਾਅਦ ਵਿੱਚ ਕੀ ਹੁੰਦਾ ਹੈ ਕਿ ਜਿਹੜਾ ਹੈ ਕਿ ਦਾਦਰਾ ਤੇ ਨਗਰ ਹਵੇਲੀ ਹੈ, ਠੀਕ ਹੈ, ਦਾਦਰਾ ਤੇ ਨਗਰ ਹਵੇਲੀ, ਦਮਨ ਤੇ ਦਿਊ, ਦਮਨ ਤੇ ਦਿਊ, ਇਹਨਾਂ ਨੂੰ ਇਕੱਠਾ ਕਰ ਦਿੱਤਾ ਜਾਂਦਾ ਹੈ। ਇਹਨਾਂ ਨੂੰ ਇਕੱਠਾ ਕਰ ਦਿੱਤਾ ਜਾਂਦਾ ਹੈ। ਕਿਸ ਨੂੰ? ਦਮਨ ਤੇ ਦਿਊ, ਦਾਦਰਾ ਤੇ ਨਗਰ ਹਵੇਲੀ, ਇਹਨਾਂ ਨੂੰ ਇਕੱਠਾ ਕਰ ਦਿੱਤਾ ਜਾਂਦਾ ਹੈ। ਕਦੋਂ ਇਹਨਾਂ ਦੋਨਾਂ ਨੂੰ ਇਕੱਠਾ ਕੀਤਾ ਗਿਆ? ਤਾਂ ਕਦੋਂ ਇਹਨਾਂ ਦੋਨਾਂ ਨੂੰ ਇਕੱਠਾ ਕੀਤਾ ਗਿਆ? ਇਹਨਾਂ ਦੋਨਾਂ ਨੂੰ ਇਹਨਾਂ ਨੂੰ ਇਕੱਠਾ ਕਰ ਦਿੱਤਾ ਜਾਂਦਾ ਇੱਕ ਦੂਜੇ ਦੇ ਨਾਲ, ਠੀਕ ਹੈ। ਕਦੋਂ ਕੀਤਾ ਜਾਂਦਾ ਹੈ? ਤਾਂ ਵੀਹ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ। ਵੀਹ ਵੀਹ ਲਗਾ ਲਓ, ਵੀਹ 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 ਹੀ ਆ ਰਿਹਾ। ਵੀਹ ਜਨਵਰੀ ਜਨਵਰੀ ਦੋ ਹਜ਼ਾਰ ਵੀਹ ਦੇ ਵਿੱਚ, ਠੀਕ ਹੈ, ਦੋ ਹਜ਼ਾਰ ਵੀਹ ਈਸਵੀ ਦੇ ਵਿੱਚ ਜਿਹੜਾ ਇਸ ਨੂੰ ਜਿਹੜਾ ਇਹਨਾਂ ਨੂੰ ਇਕੱਠਾ ਕਰਕੇ ਇੱਕ ਇੱਕ ਕੇਂਦਰ ਸ਼ਾਸਿਤ ਪ੍ਰਦੇਸ਼ ਜਿਹੜਾ ਬਣਾ ਦਿੱਤਾ ਇੱਕ। ਤਾਂ ਕੀ ਹੋ ਗਿਆ? ਨੌ ਸੀਗੀਆਂ, ਨੌ ਦੇ ਵਿੱਚ ਜਦੋਂ ਇਹਨਾਂ ਨੂੰ ਇਕੱਠਾ ਕਰ ਦਿੱਤਾ ਗਿਆ ਤੇ ਇਹ ਦੋਨੋਂ ਅਲੱਗ-ਅਲੱਗ ਨਹੀਂ, ਹੁਣ ਇੱਕ ਹੀ ਹੋ ਗਈਆਂ। ਦੋਨੋਂ ਅਲੱਗ-ਅਲੱਗ ਨਹੀਂ, ਇੱਕ ਹੀ ਹੋ ਜਾਂਦੀਆਂ। ਤੇ ਆਪਾਂ ਨੌ ਦੇ ਵਿੱਚੋਂ ਇੱਕ ਮਾਈਨਸ ਕਰ ਦਾਂਗੇ ਤੇ ਕਿੰਨੀਆਂ ਬਚੀਆਂ ਸਾਡੇ ਕੋਲ? ਅੱਠ। ਤਾਂ ਅੱਠ ਸਾਡੇ ਕੋਲ ਜਿਹੜੇ ਹੁਣ ਟੋਟਲ ਜਿਹੜੇ ਆ ਸਾਡੇ ਕੋਲ ਕੇਂਦਰ ਸ਼ਾਸਿਤ ਪ੍ਰਦੇਸ਼ ਨੇ, Union Territories ਨੇ। ਓਕੇ, ਠੀਕ ਹੈ।